ਪੰਜਾਬ ਦੇ ਮੂਹਰੇ ਤਾਂ ਚੁਣੌਤੀਆਂ ਹੀ ਚੁਣੌਤੀਆਂ ਨੇ ਭਰਾਵਾ। ਜਿੱਥੇ ਆਹ ਮਸਲੇ ਚੁਣੌਤੀਆਂ ਬਣ ਕੇ ਖੜ੍ਹੇ ਨੇ, ਉੱਥੇ ਕੇਂਦਰ ਦੇ ਧੱਕੇ ਚੁਣੌਤੀਆਂ ਬਣ ਕੇ ਖੜ੍ਹੇ ਨੇ ਤੇ ਕੇਂਦਰ ਵੱਲੋਂ ਕੀਤੇ ਜਾ ਰਹੇ ਧੱਕਿਆਂ ਦੇ ਵਿੱਚ ਹਿਮਾਚਲ ਕਦੇ ਕਦੇ ਸ਼ਾਮਲ ਹੁੰਦਾ। ਹਰਿਆਣਾ ਸਰਕਾਰ ਨਾਲ ਤਾਂ ਟੱਕਰਾ ਚੱਲਦਾ ਹੀ ਰਹਿੰਦਾ SYL ਦੇ ਮੁੱਦੇ ਤੇ, ਕਿਸੇ ਹੋਰ ਮਸਲੇ ਤੇ, ਚੰਡੀਗੜ੍ਹ ਵਾਲਾ ਮਸਲੇ ਤੇ, ਪਰ ਹਿਮਾਚਲ ਵੀ ਵਿੱਚ ਵਿੱਚ ਵੜ ਜਾਂਦਾ ਕਦੇ ਕਦੇ। ਕਦੇ ਚੰਡੀਗੜ੍ਹ ਤੇ ਆਪਣਾ ਦਬਦਬਾ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਜੀ ਪਾਣੀਆਂ ਤੇ ਜਲ ਸੈਸ ਲਾ ਦੂੰਗਾ ਜੀ ਮੈਂ ਤਾਂ, ਹੈ ਨਾ। ਉਹ ਲੰਬੀ ਜਦੋਜਹਿਦ ਤੋਂ ਬਾਅਦ ਪੰਜਾਬ ਚੋਂ ਬਾਹਰ ਆਉਂਦਾ ਤੇ ਹੁਣ ਨਵਾਂ ਕਹਿੰਦਾ ਜੀ ਆ ਜਿੰਨੇ ਵੀ ਹਾਈਡਲ ਪ੍ਰੋਜੈਕਟ ਨੇ, ਮੈਂ ਤਾਂ ਉਹਨਾਂ ਦੀ ਜ਼ਮੀਨ ਦੇ ਹਿਸਾਬ ਨਾਲ ਸੈਸ ਲਾਉਂਗਾ ਜੀ, 4% ਲਾਉਂਗਾ ਜੀ, ਹੁਣ 2% ਲਾਤਾ ਜੀ। ਲਓ ਜੀ BBMB ਨੂੰ ਜੀ ਇਹ ਤਾਂ ਤਾਰਨਾ ਪਊਗਾ ਜੀ 500 ਕਰੋੜ ਦਾ ਬੋਝ ਨਵਾਂ। ਇਹ ਨਵਾਂ ਟਕਰਾਅ ਪੈਦਾ ਹੋ ਗਿਆ। ਹੁਣ BBMB ਦੇ ਉੱਤੇ ਬੋਝ ਥੋੜ੍ਹਾ ਪੈਣਾ, ਬੋਝ ਪੈਣਾ ਪੰਜਾਬ ਤੇ, ਹਰਿਆਣਾ ਤੇ, ਚੰਡੀਗੜ੍ਹ ਤੇ। ਬਿਲਕੁਲ ਜੀ, BBMB ਨੂੰ ਫੰਡ ਦੇਣ ਵਾਲਾ ਸਭ ਤੋਂ ਵੱਡੀ ਧਿਰ ਤਾਂ ਪੰਜਾਬ ਹੈ ਤੇ ਫਿਰ ਸਭ ਤੋਂ ਵੱਧ ਬੋਝ ਵੀ ਪੰਜਾਬ ਦੇ ਸਿਰ ਤੇ ਪੈਣਾ। ਮਤਲਬ 500 ਕਰੋੜ ਦੇ ਲਗਭਗ ਜਿਹੜਾ ਬੋਝ ਬਣਦਾ ਹੈ ਸਾਰਾ, ਉਹਦੇ ਵਿੱਚੋਂ 200 ਕਰੋੜ ਦੇ ਕਰੀਬ ਤਾਂ ਸਾਡਾ ਹੀ ਬਣ ਜਾਣਾ। ਫਿਰ ਇਹ ਕਿੱਥੇ ਜਾਣਾ? 182 ਕਰੋੜ 34 ਲੱਖ ਰੁਪਈਆ ਪੰਜਾਬ ਦੇ ਸਿਰ ਤੇ ਬੋਝ ਬਣਦਾ ਜੇ ਇਸੇ ਤਰੀਕੇ ਕਰਨ ਅੱਗੇ ਵਧਿਆ ਇਹ ਮਾਮਲਾ। ਉਹ ਤੋਂ ਬਾਅਦ ਫਿਰ ਹਰਿਆਣਾ, ਉਹਦੇ ਉੱਤੇ ਵੀ 127 ਕਰੋੜ ਦਾ ਨਵਾਂ ਬੋਝ ਪੈਣਾ। ਉਹ ਤੋਂ ਬਾਅਦ ਰਾਜਸਥਾਨ ਹੈ, ਕਹਿੰਦੇ 100 ਕਰੋੜ ਦੇ ਕਰੀਬ ਉਹਦੇ ਉੱਪਰ ਬੋਝ ਪੈ ਜਾਣਾ। ਫਿਰ ਖੁਦ ਹਿਮਾਚਲ ਦਾ 15 ਕਰੋੜ ਹਿੱਸਾ ਬਣਦਾ ਇਹ 'ਚ ਤੇ ਚੰਡੀਗੜ੍ਹ ਦਾ 7 ਕਰੋੜ, 7.44 ਕਰੋੜ, 7 ਕਰੋੜ 44 ਲੱਖ। ਮਤਲਬ ਇਸ ਨੇ ਨਵਾਂ ਸਵਾਲ ਪੈਦਾ ਕਰਤਾ ਕਿ ਇਹ ਸਥਿਤੀ ਕੀ ਹੈ। ਹੁਣ ਇਹਦੇ ਉੱਤੇ ਟਕਰਾਅ ਵਾਲੀ ਗੱਲ ਵੀ ਪੈਦਾ ਹੋ ਰਹੀ ਹੈ, ਕਿਉਂਕਿ ਪਾਣੀਆਂ ਦੇ ਇਸ ਮੁੱਦੇ ਤੇ ਟਕਰਾਅ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੰਤਰੀ ਵੀ ਸਾਹਮਣੇ ਆ ਗਏ। ਉਹ ਕਹਿੰਦੇ ਅਸੀਂ ਅਦਾਲਤ ਤੱਕ ਜਾਵਾਂਗੇ, ਅਸੀਂ ਕੋਰਟ ਕਚਹਿਰੀ ਦਾ ਰੁਖ ਲਵਾਂਗੇ, ਇਹ ਧੱਕਾ ਹੈ। ਬਿਲਕੁਲ ਜੀ, ਤੁਸੀਂ ਜੇ ਇਸ ਸਥਿਤੀ ਨੂੰ ਸਮਝਣਾ ਹੋਵੇ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਭਾਖੜਾ ਡੈਮ ਦੇ ਵਾਲੇ ਪ੍ਰੋਜੈਕਟ ਦੇ ਹਵਾਲੇ ਨਾਲ ਕਹਿੰਦੇ ਜੀ 227 ਕਰੋੜ ਬਣਦਾ ਸੈਸ, ਜਿਹੜਾ ਮਤਲਬ ਇਹ BBMB land revenue ਦਾ ਮਾਮਲਾ ਜਿਹੜਾ ਹੈ, ਉਹਦੇ ਹਵਾਲੇ ਨਾਲ ਜੇ ਆਪਾਂ ਇਹ ਜਿਹੜਾ ਹਿਮਾਚਲ ਨੇ ਤੈਅ ਕੀਤਾ ਸਰਕਾਰ ਨੇ ਕਿ ਅਸੀਂ ਤਾਂ ਜੀ ਇਹਨਾਂ ਹਾਈਡਲ ਪ੍ਰੋਜੈਕਟਾਂ ਦੇ ਉੱਤੇ ਜ਼ਮੀਨ ਦੇ ਮਾਮਲੇ ਦੇ ਉੱਤੇ ਸੈਸ ਲਾਉਣਾ, ਤਾਂ ਫਿਰ ਉਹ ਭਾਖੜਾ ਡੈਮ ਵਾਲੇ ਦੇ ਹਵਾਲੇ ਨਾਲ 227 ਕਰੋੜ ਬਣਦਾ। ਇਸੇ ਤਰ੍ਹਾਂ ਪੌਂਗ ਡੈਮ ਦੇ ਹਵਾਲੇ ਨਾਲ 58 ਕਰੋੜ ਬਣਦਾ, ਬਿਆਸ ਸਤਲੁਜ ਲਿੰਕ ਦੇ ਹਵਾਲੇ ਨਾਲ ਵੀ 146 ਕਰੋੜ ਬਣਦਾ ਤੇ ਇਹ ਮਿਲਾ ਕੇ ਕਹਿੰਦੇ ਜੀ 500 ਕਰੋੜ ਦੇ ਨੇੜੇ ਤੇੜੇ ਜਾ ਢੁਕਣਾ। ਤੇ ਜੇ ਇਹ ਸਥਿਤੀ ਹੈ ਤਾਂ ਫਿਰ ਤਾਂ ਵੱਡੀ ਚੁਣੌਤੀ ਹੈ, ਕਿਉਂਕਿ ਪਾਵਰਕੌਮ ਵਾਲੇ ਮਸਲੇ ਤੇ ਵੀ ਖੜਾ ਨਾ ਸੈਸ, ਤਾਂ ਉਹ ਜਿਹੜਾ ਹੈ ਉਹ ਪਾਵਰਕੌਮ ਦਾ ਪਹਿਲੂ ਹੈ ਜਿਹੜਾ ਕਹਿੰਦੇ ਜੀ ਸਾਨਨ ਪ੍ਰੋਜੈਕਟ ਹੈ ਜਿਹੜਾ, ਸੋ ਉਹਦੇ ਹਵਾਲੇ ਨਾਲ ਵੀ ਕਹਿੰਦੇ ਜੀ ਇਹ ਉੱਥੇ ਵੀ 16 ਕਰੋੜ ਤੋਂ ਉੱਪਰ ਦਾ ਬਜਟ ਬਣ ਜਾਣਾ। ਤੇ ਉਹ ਜੇ 16 ਕਰੋੜ ਦੇ ਉੱਪਰ ਤੋਂ ਲੱਗਦਾ ਤਾਂ ਮਿਲਾ ਮਲੂ ਕੇ 500 ਕਰੋੜ ਦੇ ਵਿੱਚੋਂ 200 ਕਰੋੜ ਦਾ ਬੋਝ ਸਿੱਧਾ ਪੰਜਾਬ ਤੇ ਪੈਂਦਾ ਨਜ਼ਰ ਆ ਰਿਹਾ। ਹੁਣ ਇਹਦੇ ਲਈ ਦੇਖਣ ਵਾਲੀ ਗੱਲ ਹੈ ਕਿ ਇਸ ਮਸਲੇ ਤੇ ਫਿਰ ਪੰਜਾਬ ਕਿਵੇਂ ਨਜਿੱਠਦਾ। ਪੰਜਾਬ ਮੂਹਰੇ ਇੱਕ ਨਵੀਂ ਚੁਣੌਤੀ ਆ ਖੜੀ ਹੋਈ ਹੈ।
ਇਸ ਚੁਣੌਤੀ ਤੋਂ ਪਾਰ ਪਾਉਣ ਲਈ ਪੰਜਾਬ ਸਰਕਾਰ ਨੇ ਮੰਤਰੀ ਤਾਂ ਬੋਲੇ, ਇਹ ਉਵੇਂ ਹੀ ਬੋਲਣਾ ਜਿਵੇਂ ਮਨਰੇਗਾ ਵਾਲੀ ਯੋਜਨਾ ਤੇ ਬੋਲਣਾ ਹੈ, ਜਿਵੇਂ ਟਵੀਟ ਕਰਨਾ ਹੈ, ਜਿਵੇਂ ਪੋਸਟ ਪਾਉਣੀ ਹੈ, ਜਿਵੇਂ ਬਿਆਨ ਦੇਣਾ। ਮਤਲਬ ਕਿਸੇ ਮੁੱਦੇ ਤੇ ਸਿਆਸੀ ਲੜਾਈ, ਲੋਕ ਮੁੱਦੇ ਦੀ ਲੜਾਈ, ਧਰਾਤਲ ਦੀ ਲੜਾਈ, ਰਾਜਨੀਤਿਕ ਪੈਮਾਨੇ ਦੀ ਲੜਾਈ ਸਾਡੀ ਜਮਾਤ, ਸਿਆਸੀ ਜਮਾਤ, ਸੱਤਾਧਾਰੀ ਧਿਰ ਤਾਂ ਖਾਸ ਕਰਕੇ ਲੜਦੀ ਨਜ਼ਰ ਨਹੀਂ ਆਉਂਦੀ। ਤੇ ਵਿਰੋਧੀ ਧਿਰਾਂ ਹੁਣ ਅਗਲੇ ਕਾਂਗਰਸ ਨੂੰ ਤਾਂ ਸਵਾਲ ਕਰਨਗੇ ਕਿ ਭਈ ਹੁਣ ਕਾਂਗਰਸ ਦੀ ਸਰਕਾਰ ਹੈ ਹਿਮਾਚਲ 'ਚ ਤੇ ਪੰਜਾਬ ਦੀ ਕਾਂਗਰਸ ਪੰਜਾਬ 'ਚ ਸਰਕਾਰ ਬਣਾਉਣ ਨੂੰ ਕਾਹਲੀ ਹੈ ਤੇ ਪੰਜਾਬ ਦੇ ਹੱਕਾਂ ਦੇ ਉੱਤੇ ਆ ਵੀ ਡਾਕਾ ਪੈ ਰਿਹਾ, ਹੁਣ ਤੁਸੀਂ ਕਿਉਂ ਨਹੀਂ ਬੋਲਦੇ? ਚਲੋ, ਉਧਰੋਂ ਕਾਰਵਾਈ ਹੋ ਚੁੱਕੀ ਹੈ, ਉਹਨਾਂ ਨੇ ਫੈਸਲਾ ਕਰ ਲਿਆ, ਹੁਣ ਇਸ ਨੂੰ ਅਦਾਲਤੀ ਪ੍ਰਕਿਰਿਆ ਚੁਣੌਤੀ ਦਿੱਤੀ ਜਾਂਦੀ ਹੈ ਹਿਮਾਚਲ ਸਰਕਾਰ ਦੇ ਇਸ ਫੈਸਲੇ ਨੂੰ। ਇਹ BBMB ਦੇ ਧਿਆਨ 'ਚ ਲਿਆ ਦਿੱਤਾ ਪੰਜਾਬ ਸਰਕਾਰ ਨੇ ਕਿ ਸਾਤੋਂ ਨਾ ਉਮੀਦ ਕਰਿਓ, BBMB ਇਸ ਮਸਲੇ ਤੇ ਕੇਂਦਰ ਨਾਲ ਰਾਬਤਾ ਕਰਕੇ ਕੋਈ ਹਿਮਾਚਲ ਤੇ ਦਬਾਅ ਬਣਾਊਗੀ ਜਾਂ ਸੂਬਿਆਂ ਦੇ ਰਾਹੀਂ ਲੜਾਈ ਲੜੂਗੀ, ਉਹ ਕਿੱਦਾਂ ਅੱਗੇ ਵਧਦੀ ਹੈ ਦੇਖਣ ਵਾਲੀ ਗੱਲ ਹੋਊਗੀ। ਪਰ ਇਹ ਮਸਲਾ ਵੱਡਾ, ਗੰਭੀਰ ਤੇ ਅਹਿਮ ਹੋ ਗਿਆ ਜਨਾਬ।